ਸਾਡੀ ਬਾਡੀ ਦੇ ਵਿੱਚ ਅੰਮ੍ਰਿਤ ਵੇਲੇ in the last 3 hours of the night, ਯਾਨੀ ਕਿ ਬ੍ਰਹਮ ਮੂਹਰਤ, ਇਹੋ ਜਿਹੇ ਖਾਸ ਅੰਮ੍ਰਿਤਮਈ ਕੈਮੀਕਲ ਰਿਲੀਜ਼ ਹੁੰਦੇ ਆ ਜੋ ਇਨਸਾਨ ਨੂੰ ਸਰੂਰ ਚਾੜ੍ਹਦੇ ਆ। ਉਹ ਸਰੂਰ ਚਾੜ੍ਹਨ ਵਾਸਤੇ ਪਰਮਾਤਮਾ ਨੇ ਸਾਨੂੰ ਖਾਸ ਤੌਰ ਤੇ ਹਦਾਇਤ ਦਿੱਤੀ ਸੀ ਵੀ ਭਾਈ ਅੰਮ੍ਰਿਤ ਵੇਲਾ ਸਾਂਭਣਾ ਹੈ।
ਹੂੰ।
ਕਿਹੜੀਆਂ ਗਲਤੀਆਂ ਨੇ ਜਿਨ੍ਹਾਂ ਦਾ ਪਰਹੇਜ਼ ਕਰਨਾ ਆ? ਸਵੇਰੇ ਉੱਠ ਕੇ ਮੋਬਾਈਲ ਨਹੀਂ ਦੇਖਣਾ।
ਪਰ ਸਾਡੇ ਤਾਂ ਇਹ ਕੀ ਕਰਦੇ, ਪਹਿਲਾਂ ਉੱਠਦੇ ਨੇ, ਉੱਠਦਿਆਂ ਸਾਰ ਹੀ ਪਹਿਲਾਂ ਮੋਬਾਇਲ ਦੇਖਦੇ ਨੇ, ਕੋਈ ਨੋਟੀਫਿਕੇਸ਼ਨ ਤਾਂ ਨਹੀਂ ਆਇਆ ਹੋਇਆ ਹੈਗਾ, ਕਿਤੇ ਕਿਸੇ ਦਾ ਮੈਸੇਜ ਤਾਂ ਨਹੀਂ ਆਇਆ ਹੋਇਆ, ਵੀ ਰਾਤ ਨੂੰ ਕਿਸੇ ਦਾ ਮੈਸੇਜ ਆ ਗਿਆ ਵੀ ਸਵੇਰੇ ਉੱਠਦਿਆਂ ਸਾਰ ਕਾਲ ਕਰੀਏ।
ਜਿਹੜਾ ਤੇ ਇਨਸਾਨ ਅੱਜ ਦੀ ਯੁੱਗ ਦੇ ਵਿੱਚ ਸਮਝਦਾਰ ਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਵਾਈਜ਼ ਪਰਸਨ ਆ,
ਹੂੰ
ਸੂਰਜ ਡੁੱਬਣ ਦੇ ਸਾਰ ਉਹਦੇ ਮੋਬਾਈਲ ਦੇ ਵਿੱਚ do not disturb activate ਹੋ ਜਾਣਾ।
ਹੂੰ
No notification, no calls, no messages, ਜਿੰਨਾ ਚਿਰ ਸਵੇਰ ਦਾ ਦਿਨ ਨਹੀਂ ਚੜ੍ਹਦਾ। ਸਿਆਣੇ ਬੰਦੇ ਦੀ ਗੱਲ ਕਰਦੇ ਆ। ਹੁਣ ਸਪੋਜ਼ ਸਵੇਰੇ ਉੱਠਦੇ ਸਾਰ ਇਨਸਾਨ ਮੋਬਾਈਲ ਚੈੱਕ ਕਰਦਾ, ਕੋਈ ਇਹੋ ਜਿਹੀ ਖਬਰ ਦੇਖ ਲੈਂਦਾ, ਨਿਊਜ਼ ਦੇਖ ਲੈਂਦਾ, ਇਹੋ ਜਿਹੀ ਕੋਈ ਸਟ੍ਰੈਸ ਵਾਲੀ ਚੀਜ਼ ਆਟੋਮੈਟਿਕਲੀ ਆਉਣੀ ਆਉਣੀ ਹੈ ਸਾਹਮਣੇ, ਉਹ ਫਿਰ ਚੇਨ ਰਿਐਕਸ਼ਨ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਹੂੰ
ਉਹ ਫਿਰ ਸਾਰਾ ਦਿਨ ਉਹਦਾ ਖਿਝਿਆ ਹੋਇਆ ਬਤੀਤ ਹੋਣਾ। ਸਵੇਰੇ ਉੱਠਦੇ ਸਾਰ ਜਿਵੇਂ ਦੀ ਉਹ ਨੀਂਹ ਰੱਖੇਗਾ ਆਪਣੀ ਜ਼ਿੰਦਗੀ ਦੀ ਇਮਾਰਤ ਜੋ ਉਹਨੇ ਸਿਰਜਣੀ ਆ ਉਸ ਦਿਨ, ਪਹਿਲੀ ਇੱਟ ਉਸੇ ਹਿਸਾਬ ਦੇ ਨਾਲ ਸਾਰੀ ਇਮਾਰਤ ਸਿਰਜਣੀ ਹੈ, ਮਤਲਬ ਉਹਦਾ ਦਿਨ ਨਿਕਲਣਾ ਹੈ। ਸਭ ਤੋਂ ਵੱਡੀ ਜੋ ਇੱਕ ਗਲਤੀ ਹੈ, ਮੋਬਾਇਲ ਨਹੀਂ ਯੂਜ਼ ਕਰਨਾ। ਜੇ ਸਵੇਰੇ ਟੀਵੀ ਦੇਖਣਾ ਤਾਂ ਪਰਮਾਤਮਾ ਦਾ ਨਾਮ, ਗੁਰਬਾਣੀ, ਐਨ ਮਸਤੀ ਦੇ ਵਿੱਚ ਬੈਠੇ। ਤੇ ਮੈਡੀਟੇਸ਼ਨ ਬੜੇ ਪ੍ਰਕਾਰਾਂ ਦੀ ਹੈ, ਜ਼ਰੂਰੀ ਨਹੀਂ ਬੈਠ ਕੇ ਕਰਨੀ ਹੈ। ਕਈ ਸਾਡੇ ਬਜ਼ੁਰਗ ਨੇ, ਬੈਠ ਨਹੀਂ ਸਕਦੇ, ਉਹ ਲੇਟ ਕੇ ਮੈਡੀਟੇਸ਼ਨ ਕਰ ਸਕਦੇ ਆ। ਖੁੱਲ੍ਹੀ ਹਵਾ ਦੇ ਵਿੱਚ ਕੋਈ ਨੋਰਮਲ ਜਿਹਾ ਮੰਜਾ ਹੋਵੇ ਤੇ ਬਸ ਮਸਤੀ ਦੇ ਵਿੱਚ ਲੇਟੇ ਹੋਏ ਆ, ਕੁਦਰਤ ਨੂੰ ਸੁਣ ਰਹੇ ਆ। ਤੁਸੀਂ ਵੇਖੋ ਵੀ ਅਸੀਂ ਹੈਰਾਨ ਹੋ ਜਾਂਦੇ ਆ ਕਿ ਕੁਝ ਖਾਸ ਪੰਛੀ ਆ, ਜਦੋਂ ਦਿਨ ਚੜ੍ਹਦਾ ਨਾ ਉਹੀ ਚਹਿਕਦੇ ਆ, ਜਿਵੇਂ ਕੋਇਲ ਹੋ ਗਈ, ਪੈਰਟਸ ਹੋ ਗਏ, ਕਬੂਤਰ ਹੋ ਗਏ। ਇੰਨੀ ਖੂਬਸੂਰਤ ਵੀਰੇ, ਅਸੀਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਹੂੰ
ਤੇ ਇਨਸਾਨ ਉਸ ਖੂਬਸੂਰਤੀ ਨੂੰ ਸਕਿੱਪ ਕਿਵੇਂ ਕਰ ਸਕਦਾ? ਹੁਣ ਇੱਕ ਇਨਸਾਨ 8 ਵਜੇ ਉੱਠ ਗਿਆ, ਉਹੀ ਸਟ੍ਰੈਸ, ਉਹੀ ਪਰੇਸ਼ਾਨੀ, ਰੌਲਾ ਰੱਪਾ, ਸਾਰਾ ਦਿਨ ਉੱਦਾਂ ਹੀ ਬਤੀਤ ਹੋਣਾ। ਇਸ ਕਰਕੇ ਸਾਡੇ ਖੂਨ ਦੀ ਲੋੜ ਆ, ਸਾਡੇ ਖੂਨ ਨੂੰ ਇਹਦੀ ਲੋੜ ਆ, ਸਾਡੇ ਸਰੀਰ ਨੂੰ ਇਹਦੀ ਲੋੜ ਆ। ਜਿਵੇਂ ਸਾਡੇ ਵੀਰ ਜਿੰਮ ਦੇ ਵਿੱਚ ਜਾਂਦੇ ਆ, ਜੇ ਉਹ ਭਾਰ ਚੱਕਦੇ ਆ, ਵੇਟ ਲਿਫਟਿੰਗ ਕਰਦੇ ਆ, ਤਾਂ ਹੀ ਮਸਲ ਬਿਲਡ ਹੁੰਦੇ ਆ। ਇਸੇ ਤਰੀਕੇ ਦੇ ਨਾਲ ਸਰੀਰ ਨੂੰ ਮਸਤੀ ਦੇ ਵਿੱਚ ਰਹਿਣਾ, ਆਨੰਦ ਦੇ ਵਿੱਚ ਰਹਿਣਾ ਸਿਖਾਉਣਾ ਪੈਂਦਾ।
ਇੱਕ ਤੁਸੀਂ ਅੱਜ ਕੱਲ੍ਹ ਦੇਖਿਆ ਹੋਣਾ ਵਾ, ਜਿਵੇਂ ਤੁਸੀਂ ਕਹਿੰਦੇ ਹੋ ਖਿਝਿਆ ਖਿਝਿਆ ਜਿਹੜਾ ਸ਼ਖਸ ਰਹਿੰਦਾ ਆ ਨਾ, ਫਿਰ ਸਾਰਾ ਦਿਨ ਹੀ ਉਸ ਤਰੀਕੇ ਨਾਲ ਮੋਬਾਇਲ ਦੇਖ ਲਿਆ, ਮੋਬਾਇਲ ਜੜ ਮੰਨੀ ਜਾਂਦੀ ਹੈ।
ਹਾਂਜੀ ਜੀ,
ਜਿਵੇਂ ਹੁਣ ਮੈਡੀਟੇਸ਼ਨ ਤਾਂ ਕਰ ਲੂਗਾ, ਹੁਣ ਕਈ ਇੱਦਾਂ ਦੇ ਹੁੰਦੇ ਆ ਲੋਕ ਰਿਲੇਸ਼ਨਸ਼ਿਪ ਦੇ ਵਿੱਚ ਹੁੰਦੇ ਨੇ, ਠੀਕ ਹੈ, ਉਹ ਉਹਨਾਂ ਦੇ ਘਰਾਂ 'ਚ ਵੈਸੇ ਹੀ ਕਲੇਸ਼ ਚੱਲਦਾ ਹੁੰਦਾ, ਉਹ ਮੈਡੀਟੇਟ ਕੀ ਕਰੂਗਾ? ਜਿਹਦੇ ਘਰੇ ਜਾਂਦਿਆਂ ਸਾਰੀ ਕਲੇਸ਼ ਤਿਆਰ ਹੈ, ਘਰੋਂ ਬਾਹਰ ਨਿਕਲਿਆ ਉਹ ਜੋਬ ਲਈ ਚਲਿਆ ਗਿਆ, ਉੱਥੇ ਵੀ ਕਲੇਸ਼ ਤਿਆਰ ਹੈ, ਬਾਹਰ ਚਲਿਆ ਗਿਆ ਉੱਥੇ ਵੀ ਕਲੇਸ਼ ਤਿਆਰ ਹੈ। ਅਜਿਹਾ ਬੰਦਾ ਮੈਡੀਟੇਸ਼ਨ ਕਿਸ ਹਿਸਾਬ ਦੇ ਨਾਲ ਕਰੇ, ਕਿਵੇਂ ਧਿਆਨ ਲਾਊਗਾ? ਉਹਦਾ ਦਿਮਾਗ ਹੀ ਪਹਿਲਾਂ ਉਸ ਚੀਜ਼ ਵਿੱਚ ਵੜਿਆ ਵੀ ਯਾਰ ਮੈਂ ਕੁਛ ਕਰਨ ਲੱਗਿਆ ਫੇਰ ਕੋਈ ਕਲੇਸ਼ ਹੋ ਜਾਣਾ ਵਾ, ਛੱਡੋ ਪਰੇ, ਜਾ ਕੇ ਸੌਣ ਦੀ ਕਰਦੇ ਹਾਂ, ਸੌਣ ਲੱਗੇ ਵੀ ਕਲੇਸ਼ ਹੈ।
ਸਿਆਣਿਆਂ ਦੀ ਕਹਾਵਤ ਆ, ਕਹਿਣਾ ਹੈ ਕਿ ਕੋਈ ਵੀ ਗੱਲਬਾਤ ਆ, ਚਾਹੇ ਮੀਆਂ ਬੀਵੀ ਦੇ ਵਿੱਚ ਕਿਉਂ ਨਾ ਹੋਵੇ, ਉਹ ਕੋਈ ਵੀ ਆਪਾਂ ਕਹਿ ਸਕਦੇ ਕਲੇਸ਼ ਹੋ ਗਿਆ, ਲੜਾਈ ਹੋ ਗਈ, ਉਹਨੂੰ ਸੌਣ ਤੋਂ ਪਹਿਲੇ ਨਿਪਟਾ ਲੈਣਾ ਚਾਹੀਦਾ। ਇੱਕ ਦੂਜੇ ਦੇ ਨਾਲ ਸਲਾਹ ਕਰਕੇ ਫਿਰ ਸੌਣਾ ਚਾਹੀਦਾ।
ਲੇਕਿਨ ਇਹ ਹੁੰਦਾ ਨਹੀਂ ਅੱਜ ਕੱਲ੍ਹ ਇਹ ਇੱਦਾਂ।
ਇਹ ਸਿੱਖਣਾ ਪਏਗਾ ਸਾਨੂੰ, ਕਿਉਂਕਿ ਜੋ ਅਸੀਂ ਸ਼ਾਮ ਨੂੰ ਕਰਦੇ ਹਾਂ ਉਹੀ ਸਾਨੂੰ ਸਵੇਰ ਨੂੰ ਮਿਲਦਾ। ਜਿਵੇਂ ਦਾ ਅਸੀਂ ਸ਼ਾਮ ਨੂੰ ਆਪਣਾ ਸਮਾਂ ਬਤੀਤ ਕਰਾਂਗੇ, ਉਹੋ ਜਿਹਾ ਸਵੇਰ ਨੂੰ ਹੋਏਗਾ। ਹੁਣ ਮੈਡੀਟੇਸ਼ਨ ਦੀ ਗੱਲ ਆ, ਮੈਡੀਟੇਸ਼ਨ ਜਦੋਂ ਸਾਰਾ ਸੰਸਾਰ ਸੁੱਤਾ ਪਿਆ, ਇੱਥੋਂ ਤੱਕ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਗ੍ਰੰਥੀ ਸਿੰਘ ਵੀ ਸੁੱਤਾ ਪਿਆ, ਉਦੋਂ ਮੈਡੀਟੇਸ਼ਨ ਕਰਨੀ ਚਾਹੀਦੀ ਹੈ, ਕਿਉਂਕਿ ਗ੍ਰੰਥੀ ਸਿੰਘ ਦੀ ਸੇਵਾ ਲਗਭਗ 3:30 ਵਜੇ ਸਵੇਰੇ ਸ਼ੁਰੂ ਹੋ ਜਾਂਦੀ ਹੈ। ਸੋ ਉਹ ਆਨੰਦਮਈ ਸਮਾਂ ਜਿਹੜਾ ਸਾਨੂੰ ਕਿਸੇ ਵੀ ਹੱਦ ਤੱਕ ਸਮੇਟਣਾ ਚਾਹੀਦਾ। ਸਿੱਖਾਂ ਦੇ ਅੰਦਰ ਤੇ ਭੁੱਖ ਹੁੰਦੀ ਹੈ ਵੀ ਭਾਈ ਉੱਠਣਾ, ਹਰ ਧਰਮ ਦੇ ਵਿੱਚ, ਚਾਹੇ ਹਿੰਦੂ ਹੈ, ਕ੍ਰਿਸਚਨ ਹੈ, ਮੁਸਲਮਾਨ ਹੈ, ਸਿੱਖ ਹੈ, ਜੈਨ ਧਰਮ ਹੈ, ਬੁੱਧ ਧਰਮ ਹੈ, ਬਹੁਤ ਮਹਾਨਤਾ ਦਿੱਤੀ ਹੈ। 12 ਵਜੇ ਤੋਂ ਲੈ ਕੇ 4 ਵਜੇ ਤੱਕ
ਸਾਰੇ ਤੜਕਸਾਰ ਉੱਠਦੇ ਨੇ।
ਸਾਰਿਆਂ ਨੂੰ ਹਦਾਇਤ ਆ ਔਰ ਉੱਠਦੇ ਵੀ ਆ। ਹੁਣ ਅਣਜਾਣਪੁਣੇ ਦੇ ਵਿੱਚ ਬਹੁਤ ਵੱਡੀਆਂ ਇੱਕ ਗਲਤੀਆਂ ਹੋ ਜਾਂਦੀਆਂ ਸਾਡੇ ਸਤਿਕਾਰਯੋਗ ਪ੍ਰਚਾਰਕਾਂ ਕੋਲੋਂ, ਕਦੀ ਵੀ ਖੁੱਲ੍ਹ ਨਹੀਂ ਹੋ ਸਕਦੀ। ਜਿਵੇਂ ਬੱਚੇ ਆ, ਸਕੂਲ ਟਾਈਮਿੰਗ ਗਰਮੀਆਂ 'ਚ 8 ਵਜੇ, 7:30 ਵਜੇ, ਜੇ 5 ਮਿੰਟ ਵੀ ਲੇਟ ਹੋ ਜਾਂਦੇ ਆ ਤੇ ਪ੍ਰਿੰਸੀਪਲ ਕਹਿੰਦਾ ਵੀ ਆ ਜਾਓ ਲਾਈਨ 'ਚ, ਸਿੱਧੇ ਹੋ ਜਾਓ, ਇੱਧਰ ਆ ਜਾਓ, ਪਹਿਲੇ ਤੁਹਾਡੇ ਮਾਂ-ਬਾਪ ਨੂੰ ਫੋਨ ਲਾਈਏ, ਗੱਲਬਾਤ ਕਰੀਏ, ਫੇਰ ਤੁਹਾਨੂੰ ਅੰਦਰ ਵਾੜਦੇ ਹਾਂ।
ਵੀ ਲੇਟ ਕਿਵੇਂ ਹੋ ਗਏ ਤੁਸੀਂ?
ਤੁਸੀਂ ਬੈਂਕ ਜਾਂਦੇ ਆ, 10 ਵਜੇ ਤੋਂ ਪਹਿਲੇ ਗਏ, ਨੋ ਐਂਟਰੀ। ਦੁਪਹਿਰਾਂ ਦੇ 4 ਵਜੇ ਤੋਂ ਬਾਅਦ ਗਏ, ਨੋ ਐਂਟਰੀ। ਹਰ ਇੰਸਟੀਟਿਊਸ਼ਨ ਦੇ ਆਪਣੇ ਕਾਨੂੰਨ ਆ। ਲੇਕਿਨ ਪਰਮਾਤਮਾ ਦਾ ਜੋ ਘਰ ਹੈ, ਜੋ ਦਰਵਾਜ਼ਾ ਆ, ਜੋ ਅਸੀਂ ਅਰਦਾਸ ਕਰਦੇ ਹਾਂ ਵੀ ਮਹਾਰਾਜ ਆਹ ਸਾਡੀ ਫਰਿਆਦ ਸੁਣੋ, ਆਹ ਸਾਡਾ ਕੰਮ ਹੋਣਾ ਚਾਹੀਦਾ, ਉਹਦੇ ਦਰਵਾਜ਼ੇ ਖੁੱਲ੍ਹਦੇ ਆ 12 ਵਜੇ ਤੋਂ ਲੈ ਕੇ ਸਵੇਰ ਦੇ 4 ਵਜੇ ਤੱਕ। ਅੰਮ੍ਰਿਤ ਵੇਲੇ ਅੱਧਾ ਘੰਟਾ ਮੈਡੀਟੇਸ਼ਨ ਕਰਨੀ, ਸਿਮਰਨ ਕਰਨਾ, ਦਿਨੇ ਤੁਸੀਂ ਭਾਵੇਂ 12 ਘੰਟੇ ਕਰ ਲਓ, ਉਹਨਾਂ ਦੋਨਾਂ ਦਾ ਆਪਸ 'ਚ ਮੁਕਾਬਲਾ ਨਹੀਂ ਹੋ ਸਕਦਾ। ਜੋ ਮਸਤੀ ਹੈ, ਜੋ ਸਰੂਰ ਹੈ, ਬੇਇੰਤਹਾ, ਉਹ ਦੁਨੀਆ ਹੀ ਵੱਖਰੀ ਹੈ। ਇਸ ਕਰਕੇ ਸਮੇਂ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ। ਸਿੱਖਣਾ ਪਏਗਾ ਸਾਨੂੰ ਕਿ ਭਾਈ ਆਹ ਕੰਮ ਇਸੇ ਟਾਈਮ ਹੀ ਹੋਣਾ।
ਅੱਛਾ, ਇੱਕ ਤੁਹਾਡੇ ਟਾਈਮ ਤੋਂ ਗੱਲ ਚੇਤੇ ਆ ਗਈ, ਕਹਿੰਦੇ ਨੇ ਕਿ ਜ਼ਿਆਦਾਤਰ ਜਿਹੜੇ ਵਿਆਹੇ ਹੋਏ ਨੇ ਨਾ ਮਰਦ ਨੇ, ਕਹਿ ਲਓ ਬਹੁਤ ਜ਼ਿਆਦਾ ਟੈਨਸ਼ਨ 'ਚ ਤਾਂ ਹੈਗੇ ਹੈਗੇ ਨੇ, ਕਈਆਂ ਨੂੰ ਨਾ ਫਿਜ਼ੀਕਲੀ ਵੀ ਬਹੁਤ ਚੈਲੰਜਸ ਨੇ ਜਿਹੜੇ ਉਹ ਫੇਸ ਕਰਨੇ ਪੈਂਦੇ ਨੇ। ਖਾਸ ਕਰਕੇ ਜਿਵੇਂ ਤੁਸੀਂ ਗੱਲ ਕਰਦੇ ਹੋ ਮਰਦਾਨਗੀ ਦੀ ਗੱਲ ਕਰ ਲਈਏ ਆਪਾਂ, ਨੌਜਵਾਨ ਕਈ ਅਜਿਹੇ ਨੇ ਜਿਹਨਾਂ ਦਾ ਧਿਆਨ ਨਹੀਂ ਹੁੰਦਾ ਹੈਗਾ, ਆਪਣੀ ਸਰੀਰ ਦੇ ਵੱਲ ਵੀ ਧਿਆਨ ਨਹੀਂ ਹੁੰਦਾ ਹੈਗਾ ਔਰ ਫਿਜ਼ੀਕਲ ਐਕਟੀਵਿਟੀਜ਼ ਦੇ ਵੱਲ ਵੀ ਧਿਆਨ ਨਹੀਂ ਹੁੰਦਾ ਹੈਗਾ ਉਹਨਾਂ ਦਾ ਨਾ, ਵੀ ਅਸੀਂ ਕੋਈ ਐਕਟੀਵਿਟੀ ਅਜਿਹੀ ਕਰੀਏ ਵੀ ਅਸੀਂ ਐਕਟਿਵ ਰਹੀਏ। ਉਹ ਉਹਨਾਂ ਦੇ ਵਿਆਹੁਤਾ ਜਿਹੜਾ ਪਰਿਵਾਰ ਕਹਿ ਲਓ ਜਾਂ ਉਹ ਸਮਾਂ ਕਹਿ ਲਓ, ਉਹ ਸਾਰਾ ਤਹਿਸ ਨਹਿਸ ਹੋ ਜਾਂਦਾ ਆ। ਉਹ ਵੀ ਇਹਦੇ ਕਰਕੇ ਹੀ ਹੁੰਦਾ ਵੀ ਸਾਡਾ ਧਿਆਨ ਹੀ ਨਹੀਂ ਹੁੰਦਾ ਇਸ ਚੀਜ਼ ਦੇ ਵੱਲ।
ਵੀਰੇ, ਪਰਮਾਤਮਾ ਨੇ ਸਾਨੂੰ ਇੱਕ ਬਹੁਤ ਹੀ ਅਗੰਮੀ ਸ਼ਕਤੀ ਦਾਤ।